ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਲੈ ਕੇ ਆਇਆ ਫੇਰ ਉਸੇ ਗਾਂ ਦੀ। ਆਪਾਂ ਨੇ ਪਹਿਲਾਂ ਵੀ ਇਸ ਗਾਂ ਦੀ ਵੀਡੀਓ ਪਾਈ ਸੀ। ਅੱਜ ਗਾਂ ਨੂੰ ਹੋ ਗਏ ਜੀ 6 ਦਿਨ ਸੂਈ ਨੂੰ, ਪਰ ਇਸ ਗਾਂ ਦੇ ਬਾਈ ਜੇਰ ਰੁਕ ਗਈ। ਸੂਈ ਪੂਰੇ ਟਾਈਮ ਤੇ ਹੈ, ਪੂਰੇ 9 ਮਹੀਨਿਆਂ ਤੇ ਸੂਈ ਹੈ। 9 ਮਹੀਨੇ 9 ਦਿਨ ਨਹੀਂ ਲਏ, ਪੂਰੇ 9 ਮਹੀਨੇ ਲਏ ਨੇ, 9 ਮਹੀਨੇ 1 ਦਿਨ ਤੇ ਇਹਦੀ ਡਿਲੀਵਰੀ ਹੋ ਗਈ ਸੀ। ਗਾਂ ਨੂੰ ਪੂਰੀ ਤਰ੍ਹਾਂ ਬਾਈ ਫੀਡ ਨਾ, ਮਤਲਬ ਇਹਨਾਂ ਨੇ, ਮੈਂ ਕਿਹਾ ਸੀਗਾ ਇਹਨਾਂ ਨੂੰ ਵੀ ਠੀਕਰੀ ਨਛਾਦਰ ਪਾ ਦਿਆ ਕਰੋ, ਠੀਕਰੀ ਨਛਾਦਰ ਇਹਨਾਂ ਤੋਂ ਘੱਟ ਪਿਆ, ਉਸ ਕਰਕੇ ਮਤਲਬ ਜੇਰ ਵੀ ਰੁਕ ਗਈ ਗਾਂ ਦੀ। ਤੇ ਗਾਂ ਨੂੰ ਸਿਰਫ 40 ਦਿਨ ਹੀ ਡਰਾਈ ਟਾਈਮ ਮਿਲਿਆ, 40 ਦਿਨਾਂ ਦਾ ਡਰਾਈ ਟਾਈਮ ਮਿਲਿਆ। ਉਹ ਵੀ ਇੱਕ ਵੱਡਾ ਕਾਰਨ ਹੁੰਦਾ ਪਸ਼ੂਆਂ ਦਾ ਮਤਲਬ ਦੁੱਧ ਘੱਟ ਦੇਣ ਦਾ। ਤੇ ਬਈ ਆਪਾਂ ਨੂੰ ਪੂਰਾ 60 ਡੇ ਆਪਾਂ ਨੇ ਇਹਨਾਂ ਗਾਈਆਂ ਨੂੰ ਡਰਾਈ ਟਾਈਮ ਦੇਣਾ। ਅੱਜ ਛੇਵਾਂ ਦਿਨ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਗਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਕਿਸੇ ਪ੍ਰਕਾਰ ਦੀ। ਆਹ ਲੇਵਾ ਟੇਢਾ ਜਿਹਾ ਤਾਂ ਲੱਗਦਾ ਕਿਉਂਕਿ ਬੈਠੀ ਸੀਗੀ ਬਾਈ ਹੁਣੇ, ਗਾਂ ਹੁਣੇ ਉੱਠੀ ਹੈ ਬੈਠੀ ਤੇ ਸਹੀ ਖਾ ਪੀ ਰਹੀ ਹੈ ਬਾਈ। ਸਹੀ 22 ਕੇਜੀ ਦੁੱਧ ਤੇ ਚਲੀ ਗਈ ਗਾਂ, 22 ਕੇਜੀ ਦੁੱਧ ਤੇ ਚਲੀ ਗਈ ਗਾਂ। ਪਿਛਲੇ ਸੂਏ ਇਸ ਨੇ 21 ਕਿਲੋ ਦੁੱਧ ਲਿਆ ਭਰਾਵਾਂ ਨੇ, ਪਰ ਗਾਂ ਦੀ ਕੰਪੈਸਿਟੀ ਤੁਸੀਂ ਦੇਖ ਸਕਦੇ ਹੋ ਵੱਧ ਦੁੱਧ ਵਾਲੀ ਹੈ। ਗਾਂ ਤੋਂ ਪੂਰਾ ਦੁੱਧ ਨਹੀਂ ਲਿਆ ਇਹਨਾਂ ਨੇ ਪਿਛਲੇ ਸੂਏ। ਇਸ ਵਾਰ ਆਪਾਂ ਇਸ ਤੋਂ ਕੋਸ਼ਿਸ਼ ਕਰਾਂਗੇ, ਪਰ ਉਸ ਪੀਕ ਲੈਵਲ ਤੇ ਨਹੀਂ ਆਪਾਂ ਜਾ ਸਕਦੇ ਜਿੰਨਾ ਇਹਨੇ ਦੁੱਧ ਦੇਣਾ। ਗਾਂ ਦਾ ਜੋ ਵਜਨ ਹੈ, ਆਪਾਂ ਨੇ ਵਜਨ ਵੀ ਦੇਖਿਆ ਇਹਦਾ ਪੀਤੇ ਨਾਲ, 7 ਕੁਇੰਟਲ 54 ਕਿਲੋ ਵਜਨ ਹੈ ਗਾਂ ਦਾ ਜੀ। ਤੇ ਗਾਂ ਦਾ ਵਜਨ ਬਹੁਤ ਵਧੀਆ ਬਾਈ। ਤੇ ਗਾਂ ਦਾ ਸਕੋਰ, ਬੋਡੀ ਸਕੋਰ ਥੋੜ੍ਹਾ ਪ੍ਰੋਪਰ ਹੀ ਹੈ, ਲਾ ਲਓ ਵੀ ਆਹ ਆਪਾਂ ਨੂੰ ਫਸਲੀਆਂ ਦਿਖ ਰਹੀਆਂ ਨੇ, ਆਪਾਂ ਨੂੰ ਨਜ਼ਰ ਆ ਰਹੀਆਂ ਨੇ ਦੋ ਫਸਲੀਆਂ। ਤੇ ਅੱਜ ਛੇਵਾਂ ਦਿਨ ਹੈ, ਜਿਵੇਂ ਜਿਵੇਂ ਗਾਂ ਨੇ ਹੋਰ ਦੁੱਧ ਬਣਾਊਗੀ, ਥੋੜ੍ਹਾ ਆਪਣਾ ਵਜਨ ਘਟਾਊਗੀ ਤੇ ਜਿਹੜਾ ਬੋਡੀ ਸਕੋਰ ਹੈ ਉਹ ਸਹੀ ਹੋ ਜਾਊਗਾ। ਤੇ ਆਪਾਂ ਗੱਲ ਕਰਾਂਗੇ ਜੀ ਜੇਰ ਬਾਰੇ। ਜਿਹੜੀ ਜੇਰ ਹੈ ਬਾਈ, ਦੇਖੋ ਛੇਵਾਂ ਦਿਨ ਹੈ, ਗਾਂ ਨੂੰ ਕੋਈ ਸਮੱਸਿਆ ਨਹੀਂ ਕਿਸੇ ਪ੍ਰਕਾਰ ਦੀ। ਇੱਥੇ ਤੁਹਾਡੇ ਤੋਂ ਡਾਕਟਰ ਬਹੁਤ ਸਾਰਾ ਪੈਸਾ ਲੈ ਜਾਂਦੇ ਨੇ ਤੇ ਜੇਰ ਕੱਢ ਦਿੰਦੇ ਨੇ, ਪਰ ਭਰਾ ਮਤਲਬ ਜਿਹੜੀ ਜੇਰ ਹੈ ਬਾਈ, ਜੇਰ ਕੋਈ ਸਮੱਸਿਆ ਨਹੀਂ ਹੈਗੀ। ਕਦੇ ਵੀ ਕੋਈ ਵੀ ਚੀਜ਼ ਸਰੀਰ 'ਚ ਫਾਲਤੂ ਪਈ ਹੈ, ਸਰੀਰ ਇਮਿਊਨਿਟੀ ਰੱਖਦਾ ਆਪਣੇ ਆਪ ਉਸ ਨੂੰ ਬਾਹਰ ਕੱਢਣ ਦੀ। ਗਾਂ ਨੂੰ ਇੱਥੇ 8 ਦਿਨ ਵੀ ਲੱਗ ਸਕਦੇ ਆ, 10 ਦਿਨ ਵੀ ਲੱਗ ਸਕਦੇ ਆ ਜੇਰ ਨੂੰ ਕਲੀਅਰ ਹੋਣ ਤੇ। ਜਦੋਂ ਅੰਦਰੋਂ ਜੇਰ ਐਨ ਪਾਣੀ ਜਿਹਾ ਮੈਲਾ ਜਿਹਾ ਝੜ ਗਿਆ ਇਹਦਾ, ਜੇਰ ਬੋਦੀ ਹੋ ਕੇ ਆਪਣੇ ਆਪ ਬਾਹਰ ਆ ਜਾਊਗੀ, ਕੋਈ ਸਮੱਸਿਆ ਨਹੀਂ ਹੈਗੀ। ਗਾਂ ਬਿਲਕੁਲ ਓਕੇ, ਕੋਈ ਟੈਂਪਰੇਚਰ ਨਹੀਂ। ਆਪਾਂ ਨੇ ਇੱਥੇ ਆਕਸੀ ਐਲ ਦੀ ਬੋਡੀ ਮੁਤਾਬਕ ਜਿੰਨਾ ਡੋਜ਼ ਬਣਦੀ ਸੀ, ਪ੍ਰੋਪਰ ਡੋਜ਼ ਆਪਾਂ ਨੇ ਲਾਈ ਹੈ। ਤੁਸੀਂ ਆਪਣੇ ਚਿਕਿਤਸਕ, ਆਪਣੇ ਮਾਹਿਰ ਦੀ ਸਲਾਹ ਨਾਲ ਆਪਣੀਆਂ ਗਾਈਆਂ ਦਾ ਟਰੀਟਮੈਂਟ ਜ਼ਰੂਰ ਕਰਵਾਓ ਬਾਈ। ਜੇਰ ਕੋਈ ਸਮੱਸਿਆ ਨਹੀਂ ਹੈਗੀ। ਪਿਛਲੇ 4-5 ਸਾਲਾਂ ਤੋਂ ਮੈਨੇ ਜੇਰ ਦੇ ਵਿੱਚ ਕਦੇ ਵੀ ਹੱਥ ਨਹੀਂ ਮਾਰਿਆ ਹੈਗਾ। 5 ਸਾਲਾਂ ਤੋਂ ਮੈਨੇ ਕਿਸੇ ਦੀ ਅੱਠਵੇਂ ਦਿਨ, ਮੱਝ ਦੀ 7-8 ਦਿਨਾਂ ਤੋਂ ਗਾਂ ਬਾਈ 12 ਦਿਨ ਵੀ ਲੈ ਜਾਂਦੀ ਹੈ ਵੱਧ ਤੋਂ ਵੱਧ, 12 ਦਿਨਾਂ ਬਾਅਦ ਵੀ ਗਾਂ ਦੀ ਜੇਰ ਪਈ ਹੈ। 1% ਵੀ ਤੇ 100 ਗ੍ਰਾਮ ਦੁੱਧ ਵੀ ਨਹੀਂ ਘਟਿਆ। ਕੋਈ ਵੀ ਬਈ ਦੁਨੀਆ ਦਾ ਡਾਕਟਰ, ਪੂਰੀ ਦੁਨੀਆ ਦਾ ਡਾਕਟਰ, ਮੇਰੇ ਮੁਤਾਬਕ ਬਈ ਦੁਨੀਆ ਦਾ ਪੂਰਾ ਡਾਕਟਰ, ਪੂਰੀ ਦੁਨੀਆ ਦੇ ਡਾਕਟਰ ਫਸੀ ਹੋਈ ਜੇਰ ਨੂੰ ਨਹੀਂ ਕੱਢ ਸਕਦੇ ਹੈਗੇ। ਉਹ ਮੋਟੀ ਮੋਟੀ ਜਿੰਨੀ ਕੁ ਨਿਕਲਦੀ ਹੈ ਕੱਢ ਦਿੰਦੇ ਨੇ, ਉਹ ਤੋਂ ਬਾਅਦ ਗੋਲੀਆਂ ਰੱਖ ਦਿੰਦੇ ਨੇ। ਜੇਰ ਨੇ ਤਾਂ ਫਿਰ ਵੀ ਆਪਣੇ ਹਿਸਾਬ ਨਾਲ ਹੀ ਨਿਕਲਣਾ ਹੁੰਦਾ। ਤੇ ਕਈ ਵਾਰੀ ਤੁਸੀਂ ਦੇਖਿਆ ਹੋਣਾ ਆਪਣੇ ਕੰਡਾ ਵੀ ਵੱਜ ਜੇ ਹੱਥ ਤੇ ਜਾਂ ਕਿਤੇ ਵੀ ਸਰੀਰ ਤੇ ਕੰਡਾ ਵੱਜ ਗਿਆ, ਸਰੀਰ ਸ਼ਮਤਾ ਰੱਖਦਾ ਉਹਨੂੰ ਬਾਹਰ ਕੱਢਣ ਦੀ, ਆਪਣੇ ਆਪ ਉੱਥੋਂ ਜਗ੍ਹਾ ਗਲਣੀ ਸਟਾਰਟ ਹੋ ਜਾਂਦੀ ਹੈ ਤੇ ਕੰਡਾ ਤੁਸੀਂ ਥੋੜ੍ਹਾ ਜਿਹਾ ਦੱਬਣ ਤੇ ਆਪਣੇ ਆਪ ਬਾਹਰ ਆ ਜਾਂਦਾ।
ਉੱਥੋਂ ਜਗ੍ਹਾ ਪੱਕ ਜਾਣੀ ਸ਼ੁਰੂ ਹੋ ਜਾਂਦੀ ਹੈ। ਤੇ ਐਵੇਂ ਬਈ ਫਾਲਤੂ ਪਈ ਜੇਰ ਗਾਂ ਦੇ ਸਰੀਰ ਵਿੱਚ ਆਪਣੇ ਆਪ ਬਾਹਰ ਆ ਜੂਗੀ। ਜਿਸ ਦਿਨ ਜੇਰ ਕਲੀਅਰ ਹੋ ਗਈ, ਉਸ ਦਿਨ ਵੀ ਆਪਾਂ ਵੀਡੀਓ ਪਾਵਾਂਗੇ। ਮੇਰਾ ਵੀਡੀਓ ਪਾਉਣ ਦਾ ਮਕਸਦ ਸੀ ਬਈ ਵੀ ਜੇਰ ਕੋਈ ਸਮੱਸਿਆ ਨਹੀਂ ਹੈਗੀ। ਆ ਤੁਸੀਂ ਲਮਕ ਰਹੀ ਜੇਰ ਤੁਸੀਂ ਦੇਖ ਸਕਦੇ ਹੋ ਗਾਂ ਦੀ, ਫਸੀ ਹੋਈ ਗਾਂ ਮੱਝ ਦੇ ਜੇਰ ਕੋਈ ਸਮੱਸਿਆ ਨਹੀਂ ਹੈਗੀ ਆ। ਪੁਰਾਣੀਆਂ ਸਾਰੀਆਂ ਗੱਲਾਂ ਸਹੀ ਨਹੀਂ ਹੈਗੀਆਂ, ਸਾਰੀਆਂ ਗਲਤ ਨਹੀਂ ਹੈਗੀਆਂ, ਰੋਜ਼ ਨਵੀਆਂ ਖੋਜਾਂ ਹੋ ਰਹੀਆਂ ਨੇ। ਤੇ ਬਈ ਜੇਰ ਨੂੰ ਕਦੇ ਵੀ ਤੁਸੀਂ ਕਢਵਾਇਆ ਨਾ ਕਰੋ ਤੇ ਤੁਸੀਂ ਆਪਣੇ ਮਾਹਿਰ ਦੀ ਸਲਾਹ ਨਾਲ ਉਹਦੇ ਐਂਟੀਬਾਇਓਟਿਕ ਵਗੈਰਾ ਲਵਾ ਲਿਆ ਕਰੋ ਤੇ ਬਈ ਇੰਤਜ਼ਾਰ ਕਰਿਆ ਕਰੋ ਜੇਰ ਪੈਣ ਦਾ। 36 ਘੰਟੇ ਤੱਕ ਤਾਂ ਆਪਾਂ ਜੇਰ ਫਸੀ ਹੋਈ ਨਹੀਂ ਕਹਿ ਸਕਦੇ ਵੀ 36 ਘੰਟੇ ਤੱਕ, 36 ਘੰਟੇ ਤੋਂ ਬਾਅਦ ਆਪਾਂ ਸੋਚਾਂਗੇ ਵੀ ਜੇਰ ਫਸ ਗਈ। ਅੱਜ ਗਾਂ ਦਾ ਛੇਵਾਂ ਦਿਨ ਹੈ ਜੀ ਜੇਰ ਫਸੀ ਨੂੰ। ਗਾਂ ਬਹੁਤ ਸਹੀ ਦੁੱਧ ਤੇ ਚੱਲ ਰਹੀ ਹੈ, ਸਹੀ ਖਾ ਪੀ ਰਹੀ ਹੈ, ਫਿਰ ਆਪਾਂ ਨੂੰ ਕਾਹਦੀ ਸਮੱਸਿਆ ਬਈ? ਸਭ ਤੋਂ ਪਹਿਲਾਂ ਜੇ ਹੁਣ ਜੇਰ ਤੋਂ ਕੋਈ ਇਨਫੈਕਸ਼ਨ ਵਗੈਰਾ ਛਿੜੂਗੀ, ਸਭ ਤੋਂ ਪਹਿਲਾਂ ਤਾਂ ਨੀਰਾ ਛੱਡੂਗੀ ਨਾ, ਐ ਤਾਂ ਨਹੀਂ ਵੀ ਐਂ ਹੀ ਮਰ ਗਈ ਜਾਂ ਕੋਈ ਵੱਡਾ ਹਾਦਸਾ ਹੋ ਗਿਆ। ਪਹਿਲੀ ਵਾਰ ਤਾਂ ਨੀਰਾ ਹੀ ਛੱਡੂਗੀ ਨਾ, ਆਪਾਂ ਨੂੰ ਉੱਥੋਂ ਪਤਾ ਲੱਗ ਜਾਂਦਾ ਵੀ ਪਸ਼ੂ ਨੂੰ ਇਨਫੈਕਸ਼ਨ ਹੋਣੀ ਸ਼ੁਰੂ ਹੋ ਗਈ। ਤੇ ਤੁਸੀਂ ਆਪਣੇ ਮਾਹਿਰ ਦੀ ਸਲਾਹ ਨਾਲ ਟਰੀਟਮੈਂਟ, ਐਂਟੀਬਾਇਓਟਿਕ ਲਵਾ ਦਿਓ, ਉਹਦੇ ਕੋਈ ਦਿੱਕਤ ਨਹੀਂ ਆਉਂਦੀ। ਤੇ ਜਿਸ ਦਿਨ ਵੀਡੀਓ ਗਾਂ ਦੀ ਜੇਰ ਪੈ ਗਈ ਜੀ, ਵੀਡੀਓ ਦੁਬਾਰਾ ਪਾਵਾਂਗੇ। ਤੇ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਜੀ।